ਕੀ ਤੁਸੀਂ ਵੀ ਮੇਰੇ ਵਾਂਗੂ ਡਰਾਈ ਫਰੂਟ ਨੂੰ ਸਟੋਰ ਕਰਕੇ ਰੱਖਦੇ ਹੋ? ਜੇ ਰੱਖਦੇ ਹੋ ਤਾਂ ਕੀ ਕਰੋਗੇ ਸਟੋਰ ਕਰਕੇ? ਚਲੋ ਫਿਰ ਬਣਾਉਂਦੇ ਹਾਂ winter special sugar free dry fruit ਲੱਡੂ ਬਣਾ ਕੇ ਤਿਆਰ ਕਰਦੇ ਹਾਂ, ਜੋ ਕਿ ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਦੇ ਨਾਲ ਨਾਲ ਹੈਲਦੀ ਲੱਡੂ ਬਣ ਕੇ ਤਿਆਰ ਹੁੰਦੇ ਆ। ਸ਼ੂਗਰ ਫ੍ਰੀ ਲੱਡੂ ਬਣਾਉਣ ਲਈ ਮੇਰੇ ਕੋਲ ਜੋ ਵੀ ਡਰਾਈ ਫਰੂਟ ਜਾਂ ਸੀਡਸ ਸੀ, ਮੈਂ ਸਾਰੇ ਨਿਕਾਲ ਕੇ ਲੈ ਆਈ ਸੀ। ਹੁਣ ਇੱਧਰ ਅਸੀਂ ਲੈ ਲਵਾਂਗੇ ਚੌਪਿੰਗ ਬੋਰਡ ਤੇ ਅਸੀਂ ਸਾਰੇ ਡਰਾਈ ਫਰੂਟ ਨੂੰ ਇੱਕ ਇੱਕ ਕਰਕੇ ਚੌਪਿੰਗ ਬੋਰਡ ਤੇ ਰੱਖ ਕੇ ਇੱਥੇ ਬਾਰੀਕ ਕੱਟ ਕੇ ਇਹਨੂੰ ਤਿਆਰ ਕਰਾਂਗੇ। ਅਗਰ ਅਸੀਂ ਇਸ ਤਰੀਕੇ ਨਾਲ ਬਦਾਮ, ਡਰਾਈ ਫਰੂਟ ਨੂੰ ਕੱਟ ਕੇ ਪਾਵਾਂਗੇ ਨਾ, ਜੋ ਲੱਡੂ ਹੈ ਨਾ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਜਦੋਂ ਇੱਕ ਇੱਕ ਡਰਾਈ ਫਰੂਟ ਦੀ ਬਾਈਟ ਮੂੰਹ 'ਚ ਆਉਂਦੀ ਨਾ, ਸੱਚੀ ਮਜ਼ਾ ਆ ਜਾਂਦਾ। ਇੱਥੇ ਮੈਂ 200 ਗ੍ਰਾਮ ਲਏ ਸੀ ਬਦਾਮ, 200 ਗ੍ਰਾਮ ਲੈ ਲਏ ਸੀ ਕਾਜੂ ਤੇ 200 ਗ੍ਰਾਮ ਹੀ ਲੈ ਲਏ ਮੈਂ ਅਖਰੋਟ। ਇਹਨਾਂ ਤਿੰਨੋਂ ਚੀਜ਼ਾਂ ਨੂੰ ਇੱਥੇ ਮੈਂ ਬਾਰੀਕ ਕੱਟ ਕੇ ਤਿਆਰ ਕਰ ਲਿਆ ਸੀਗਾ। ਹੁਣ ਨਾਲ ਅਸੀਂ ਲੈ ਲਵਾਂਗੇ ਤੇ ਥੋੜ੍ਹਾ ਜਿਹਾ ਪਿਸਤਾ। ਇਹ ਵਾਲੇ ਲੱਡੂ ਨਾ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦੇ ਆ। ਪਿਸਤੇ ਨੂੰ ਬਾਰੀਕ ਕੱਟ ਲਿਆ, ਥੋੜ੍ਹੀ ਲੈ ਲਈ ਸੋਗੀ, ਮਤਲਬ ਕਿਸ਼ਮਿਸ਼, ਉਹਨੂੰ ਵੀ ਇੱਥੇ ਦੋ ਪੀਸ ਵਿੱਚ ਕੱਟ ਕੇ ਤਿਆਰ ਕਰ ਲਿਆ ਸੀ। ਇੱਥੇ ਅਸੀਂ ਸਾਰੇ ਡਰਾਈ ਫਰੂਟ ਨੂੰ ਪਹਿਲੇ ਕੱਟ ਕੇ ਤਿਆਰ ਕਰ ਲਿਆ ਤਾਂ ਕਿ ਸਾਨੂੰ ਲੱਡੂ ਬਣਾਉਣੇ ਵਿੱਚ ਆਸਾਨੀ ਹੋ ਜਾਏਗੀ। ਕੜਾਹੀ 'ਚ 2 ਚਮਚ ਪਾਵਾਂਗੇ ਦੇਸੀ ਘਿਓ। ਦੇਸੀ ਘਿਓ ਮੈਲਟ ਹੋ ਜਾਏਗਾ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਬਦਾਮ। ਬਦਾਮ ਨੂੰ ਇੱਥੇ ਅਸੀਂ 1.5-2 ਮਿੰਟ ਤੱਕ ਰੋਸਟ ਕਰਾਂਗੇ, ਕਿਉਂਕਿ ਬਦਾਮ ਨੂੰ ਨਾ ਥੋੜ੍ਹਾ ਜ਼ਿਆਦਾ ਟਾਈਮ ਲੱਗਦਾ ਬਾਕੀ ਡਰਾਈ ਫਰੂਟ ਨਾਲੋਂ। ਬਦਾਮ ਨੂੰ ਪਹਿਲੇ ਅਸੀਂ 1.5-2 ਮਿੰਟ ਤੱਕ ਰੋਸਟ ਕਰ ਲਿਆ। ਜਗ੍ਹਾ ਬਣਾ ਕੇ ਪਾ ਦਾਂਗੇ ਕਾਜੂ। ਕਾਜੂ ਪਾ ਕੇ ਫਿਰ ਦੋਨੋਂ ਚੀਜ਼ਾਂ ਨੂੰ ਅਸੀਂ ਫਿਰ 1.5-2 ਮਿੰਟ ਤੱਕ ਹੋਰ ਰੋਸਟ ਕਰ ਲਾਂਗੇ। ਫਿਰ ਪਾ ਦਾਂਗੇ ਅਖਰੋਟ। ਇਸੇ ਤਰੀਕੇ ਨਾਲ ਮੈਂ ਇੱਕ ਇੱਕ ਕਰਕੇ ਸਾਰੇ ਡਰਾਈ ਫਰੂਟ ਤੇ ਸੀਡਸ ਨੂੰ ਪਾਉਂਦੀ ਜਾਵਾਂਗੀ ਤੇ ਰੋਸਟ ਕਰਕੇ ਤਿਆਰ ਕਰਾਂਗੀ। ਇਹ ਡਰਾਈ ਫਰੂਟ ਸਿਰਫ ਅਸੀਂ 2 ਚਮਚ ਦੇਸੀ ਘਿਓ ਵਿੱਚ ਅਸੀਂ ਰੋਸਟ ਕਰਕੇ ਤਿਆਰ ਕਰਾਂਗੇ। ਮੇਰੇ ਕੋਲ ਜੋ ਵੀ ਡਰਾਈ ਫਰੂਟ ਜਾਂ ਸੀਡਸ ਸੀ, ਮੈਂ ਸਾਰੇ ਇਸਤੇਮਾਲ ਕਰ ਰਹੀ ਹਾਂ। ਤੁਹਾਡੇ ਕੋਲ ਜੋ ਡਰਾਈ ਫਰੂਟ ਨਹੀਂ ਹੈ, ਤੁਸੀਂ ਸਕਿਪ ਕਰ ਸਕਦੇ ਹੋ। ਜੋ ਤੁਹਾਨੂੰ ਜ਼ਿਆਦਾ ਪਸੰਦ ਹੈ ਖਾਣਾ, ਉਹ ਤੁਸੀਂ ਜ਼ਿਆਦਾ ਡਰਾਈ ਫਰੂਟ ਇੱਥੇ ਐਡ ਕਰ ਸਕਦੇ ਹੋ। ਅਸੀਂ ਇੱਥੇ ਸਾਰੇ ਡਰਾਈ ਫਰੂਟ ਨੂੰ ਰੋਸਟ ਕਰ ਲਿਆ ਸੀ। ਮੀਡੀਅਮ ਗੈਸ ਤੇ ਰੱਖ ਕੇ ਰੋਸਟ ਕਰਕੇ ਤਿਆਰ ਕਰਾਂਗੇ। ਲਾਸਟ ਵਿੱਚ ਪਾਵਾਂਗੇ ਅੱਧੀ ਕੌਲੀ ਡੈਸੀਕੇਟਿਡ ਕੋਕੋਨਟ। ਇਹਦੇ ਨਾਲ ਟੇਸਟ ਲੱਡੂਆਂ ਦਾ ਬਹੁਤ ਹੀ ਜ਼ਿਆਦਾ ਵਧੀਆ ਆਏਗਾ। ਇਹ ਤੁਸੀਂ ਜ਼ਰੂਰ ਪਾਣਾ, ਇਹਨੂੰ ਸਕਿਪ ਨਾ ਕਰਨਾ। ਇਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਲੋ ਜੀ, ਸਾਡੇ ਡਰਾਈ ਫਰੂਟ ਇੱਥੇ ਰੋਸਟ ਹੋ ਕੇ ਤਿਆਰ ਨੇ। ਗੈਸ ਨੂੰ ਬੰਦ ਕਰਕੇ ਇਹਨੂੰ ਇੱਕ ਥਾਲ ਦੇ ਵਿੱਚ ਸਾਰੇ ਡਰਾਈ ਫਰੂਟ ਨੂੰ ਨਿਕਾਲਤਾ। ਅੱਜ ਦੇ ਲੱਡੂ ਅਸੀਂ ਸ਼ੂਗਰ ਫ੍ਰੀ ਬਣਾ ਕੇ ਤਿਆਰ ਕਰ ਰਹੇ, ਇਸ ਲਈ ਤੁਸੀਂ ਚੀਨੀ ਜਾਂ ਗੁੜ ਨੂੰ ਗੋਲੀ ਮਾਰੋ। ਇੱਥੇ ਲੈ ਲਓ ਖਜੂਰ। ਖਜੂਰ ਨੂੰ ਇੱਥੇ ਮੈਂ ਚਾਕੂ ਨਾਲ ਬਿਲਕੁਲ ਬਾਰੀਕ ਕੱਟ ਲਵਾਂਗੀ। ਜੇ ਤੇ ਤੁਹਾਡੇ ਖਜੂਰ ਦੇ ਅੰਦਰ ਸੀਡਸ ਹੈ, ਮਤਲਬ ਬੀਜ ਹੈ, ਉਹਨੂੰ ਤੁਸੀਂ ਪਹਿਲੇ ਨਿਕਾਲ ਕੇ ਫਿਰ ਬਾਰੀਕ ਕੱਟ ਕੇ ਤਿਆਰ ਕਰਨਾ। ਇਹ ਵਾਲੇ ਖਜੂਰ ਦੇ ਵਿੱਚ ਬੀਜ ਨਹੀਂ ਸੀਗੇ, ਇਹਨੂੰ ਮੈਂ ਬਾਰੀਕ ਕੱਟ ਲਿਆ ਸੀਗਾ। 2 ਚਮਚ ਦੇਸੀ ਘਿਓ ਵਿੱਚ ਹੁਣ ਅਸੀਂ 8 ਤੋਂ 10 ਮਿੰਟ ਤੱਕ ਇੱਥੇ ਖਜੂਰ ਨੂੰ ਭੁੰਨਾਂਗੇ, ਜਦੋਂ ਤੱਕ ਇਹ ਸੌਫਟ ਨਾ ਹੋ ਜਾਏ। ਮੈਂ ਇਹਨੂੰ ਕੱਟ ਕੇ ਲਿਆ, ਤੁਸੀਂ ਇਹਨੂੰ ਮਿਕਸੀ ਵਿੱਚ ਗ੍ਰਾਈਂਡ ਕਰਕੇ ਵੀ ਲੈ ਸਕਦੇ ਹੋ ਖਜੂਰ ਨੂੰ। ਖਜੂਰ ਨੂੰ ਭੁੰਨਦਿਆਂ 10 ਕੁ ਮਿੰਟ ਹੋ ਗਏ ਸੀ, ਸੌਫਟ ਵੀ ਹੋ ਗਈ ਸੀ। ਇਹਦੇ ਵਿੱਚ ਪਾ ਦਾਂਗੇ ਸਾਰੇ ਰੋਸਟ ਕੀਤੇ ਹੋਏ ਡਰਾਈ ਫਰੂਟ। ਡਰਾਈ ਫਰੂਟ ਪਾ ਕੇ ਇਹਨਾਂ ਦੋਨੋਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹੁਣ ਅਸੀਂ ਕਰਾਂਗੇ ਮਿਕਸ, ਮਿਕਸ, ਮਿਕਸ। ਗੈਸ ਨੂੰ ਅਸੀਂ ਇੱਥੇ ਕਰ ਦਿੱਤਾ ਹੁਣ ਬੰਦ। ਇਹਨੂੰ ਨੀਚੇ ਉਤਾਰ ਕੇ ਅਸੀਂ ਚੰਗੀ ਤਰ੍ਹਾਂ ਨੂੰ ਕਰ ਲਾਂਗੇ ਮਿਕਸ, ਤਾਂ ਕਿ ਦੋਨੋਂ ਚੀਜ਼ਾਂ ਇੱਕ ਸਾਰ ਹੋ ਜਾਣ।
ਇੱਥੇ ਮੈਂ ਇਹਨੂੰ ਹੱਥ ਨਾਲ ਮਿਕਸ ਕਰ ਰਹੀ, ਹਾਲੇ ਇਹ ਬਹੁਤ ਜ਼ਿਆਦਾ ਗਰਮ ਸੀ, ਮੈਂ ਗਰਮ ਗਰਮ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਅਸੀਂ ਥੋੜ੍ਹਾ ਥੋੜ੍ਹਾ ਮਿਕਸਚਰ ਲਵਾਂਗੇ ਤੇ ਇੱਥੇ ਲੱਡੂਆਂ ਨੂੰ ਬੰਨ੍ਹਣਾ ਅਸੀਂ ਇੱਥੇ ਸਟਾਰਟ ਕਰ ਦਾਂਗੇ। ਔਰ ਤੁਸੀਂ ਮੰਨੋਗੇ, ਇਹ ਵਾਲੇ ਲੱਡੂ ਨਾ ਸਿਰਫ ਦੋ ਹੀ ਚੀਜ਼ਾਂ ਤੋਂ ਬਣ ਕੇ ਤਿਆਰ ਹੁੰਦੇ ਆ, ਡਰਾਈ ਫਰੂਟ ਪਲੱਸ ਖਜੂਰ ਤੋਂ। ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਮਿਕਸਚਰ ਲੈ ਕੇ ਅਸੀਂ ਗੋਲ ਗੋਲ ਲੱਡੂ ਬੰਨ੍ਹਣੇ ਸਟਾਰਟ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ, ਦੇਖਣ ਨੂੰ ਇੰਨੇ ਵਧੀਆ ਲੱਗ ਰਹੇ, ਸੱਚ ਮੰਨਿਓ ਖਾਣੇ ਤੋਂ ਵੀ ਇਸ ਤੋਂ ਵੀ ਜ਼ਿਆਦਾ ਟੇਸਟੀ, ਨਾਲ ਨਾਲ ਇਹ ਹੈਲਦੀ ਬਣ ਕੇ ਤਿਆਰ ਹੁੰਦੇ ਆ। ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਵੱਡਾ ਜਾਂ ਛੋਟਾ। ਮੈਂ ਮੀਡੀਅਮ ਸਾਈਜ਼ ਦੇ ਇੱਥੇ ਲੱਡੂ ਬਣਾ ਕੇ ਤਿਆਰ ਕਰ ਰਹੀ ਹਾਂ। ਇਹ ਸਿਰਫ 5 ਤੋਂ 6 ਚਮਚ ਦੇਸੀ ਘਿਓ ਦੇ ਵਿੱਚ ਇਹ ਲੱਡੂ ਬਣ ਕੇ ਤਿਆਰ ਹੋਏ। ਜ਼ਿਆਦਾ ਘਿਓ ਵੀ ਨਹੀਂ ਇਹਦੇ ਵਿੱਚ ਲੱਗਦਾ, ਸਿਰਫ ਡਰਾਈ ਫਰੂਟ ਲੱਗਦਾ ਤੇ ਖਜੂਰ ਲੱਗਦੀ ਹੈ। ਇੱਥੇ ਅਸੀਂ ਸਾਰੇ ਲੱਡੂ ਇਸੇ ਤਰੀਕੇ ਨਾਲ ਹੀ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਨਾ ਕਾਲੇ ਭੁੱਜੇ ਹੋਏ ਚਨੇ ਹੁੰਦੇ ਨਾ, ਉਹ ਵੀ ਇਹ ਪਾ ਸਕਦੇ ਹੋ। ਲੋ ਜੀ, ਸਾਡੇ ਇੱਥੇ ਸ਼ੂਗਰ ਫ੍ਰੀ ਡਰਾਈ ਫਰੂਟ ਲੱਡੂ ਬਣ ਕੇ ਤਿਆਰ ਹੈ। ਉਹਨਾਂ ਨੂੰ ਬਣਾਉਣੇ 'ਚ ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਤੁਸੀਂ ਦੇਖ ਸਕਦੇ ਹੋ ਕਿੰਨੇ ਪਰਫੈਕਟ ਗੋਲ ਗੋਲ ਲੱਡੂ ਬਣ ਕੇ ਤਿਆਰ ਹੋਏ। ਤੋੜ ਕੇ ਚੈੱਕ ਕਰਾਨੀ, ਬਹੁਤ ਹੀ ਸੌਫਟ ਜਿਹੇ ਬਣ ਕੇ ਤਿਆਰ ਹੋਏ। ਅੰਦਰਲਾ ਡਰਾਈ ਫਰੂਟ ਚੈੱਕ ਕਰ ਸਕਦੇ ਹੋ। ਇੱਥੇ ਮੈਂ ਡਰਾਈ ਫਰੂਟ ਕੱਟ ਕੇ ਲਿਆ, ਜ਼ਰੂਰੀ ਨਹੀਂ ਤੁਸੀਂ ਕੱਟ ਕੇ ਲਿਆਣਾ, ਤੁਸੀਂ ਇਹਨੂੰ ਮਿਕਸੀ ਵਿੱਚ ਗ੍ਰਾਈਂਡ ਕਰਕੇ ਵੀ ਡਰਾਈ ਫਰੂਟ ਇੱਥੇ ਲੈ ਸਕਦੇ ਹੋ। ਰੋਜ਼ ਦਾ ਇੱਕ ਖਾਓ, ਸਾਰੇ ਸਰੀਰ ਦੀ ਥਕਾਨ ਦੂਰ ਹੋ ਜਾਂਦੀ ਹੈ। ਚਲੋ ਫਿਰ ਅੰਦਰ ਟੇਸਟ ਕਰਵਾਉਂਦੇ ਹਾਂ ਤੇ ਰਿਵਿਊਜ਼ ਲੈਂਦੇ ਹਾਂ। ਜੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਖਵਾਓ, ਉਹਨਾਂ ਦਾ ਦਿਮਾਗ ਤੇਜ਼ ਕਰਨ 'ਚ ਕਾਫੀ ਇਹ ਲਾਭਦਾਇਕ ਲੱਡੂ।